ਐ ਬਹਿ ਜਾਂਦੇ ਨਾਲ ਦੇ ਉੱਡੇ ਉਧਰ ਇਹਦਾ ਨਾਂ ਲਿਖ ਲਾ।
ਕੋਈ ਨਾ ਕੋਈ ਖਾਣਾ ਬਣਾ ਲੈਣਾ, ਕੋਈ ਸਮਾਨ ਮਿਲ ਜਾਏ ਕਿਸੇ ਕੋਲ।
ਰੱਖਦੇ ਫੋਨ ਇੱਥੇ। ਚਲੋ ਇੱਧਰ ਭੇਜੋ ਸਾਰਿਆਂ ਨੂੰ। ਚਲੋ ਯਾਰ, ਚਲੋ ਅੱਗੇ, ਚਲੋ ਅੱਗੇ। ਤੁਹਾਨੂੰ ਮੇਰਾ ਕਹਿ ਤਾ ਨਾ ਮੈਂ ਜੋ ਕਹਿਣਾ ਹੈਗਾ। ਜਾਂ ਤਾਂ ਸਵੇਰੇ ਲੈ ਆਓ। ਹੈਲੋ, ਠੀਕ ਹੈ। ਚਲੋ ਕੰਮ ਕਰ ਲੈਂਦੇ।
ਹਾਂਜੀ, ਕਿੱਥੇ ਦਾ ਕੰਮ ਕਰਦਾ ਮੁੰਡਾ ਦਾ ਡਾਕਟਰ? ਨਹੀਂ ਭਾਈ,
ਚੱਲ ਲੈ ਜਾ ਮਨੀਸ਼। ਹਾਂਜੀ, ਲੈ ਜਾ। ਆਹ ਡੰਡਾ ਲੈ ਕੇ ਚੱਲ, ਲੈ ਜਾ ਨਾਲ।
ਅੱਜ ਮਾਨਯੋਗ ਕਮਿਸ਼ਨਰ ਪੁਲਿਸ ludhiana ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਵਾਹਰ ਨਗਰ ਕੈਂਪ ਵਿੱਚ ਕਾਸ ਆਪਰੇਸ਼ਨ ਕੀਤਾ ਗਿਆ ਵਾ, ਜਿਸ ਦੇ ਤਹਿਤ ਮੁਕੱਦਮਾ ਨੰਬਰ 65/25 NDPC act ਦਾ ਇੱਕ ਮੁਲਜ਼ਮ ਸੀ ਜੋ ਕਈ ਦਿਨ ਤੋਂ ਫਰਾਰ ਚੱਲਿਆ ਜਾ ਰਿਹਾ, ਸੂਰਜ ਕੁਮਾਰ ਸਨ of Girdhari ਲਾਲ, ਇਹਨੂੰ ਪੁਲਿਸ ਪਾਰਟੀ ਵੱਲੋਂ ਰਾਉਂਡ ਅਪ ਕੀਤਾ ਗਿਆ, ਅਰੈਸਟ ਕੀਤਾ ਗਿਆ ਵਾ। ਇਸ ਤੋਂ ਇਲਾਵਾ ਸਾਹਿਲ, ਦੀਪੂ, ਨਾਸਾ, ਸ਼ੁਭਮ ਕਾਕਾ, ਰੋਹਿਤ, ਜਿਹੜੇ ਐਨਡੀ ਦਾ ਕੰਮ ਪਹਿਲਾਂ ਕਰਦੇ ਸੀ, ਜਿਹਨਾਂ ਦੇ ਮੁਕੱਦਮੇ ਵੱਖ-ਵੱਖ ਦਰਜ ਹੈਗੇ ਆ, ਉਹਨਾਂ ਦੇ ਘਰ ਵੀ ਰੇਡ ਕੀਤੇ ਗਏ, ਜਿਹੜੇ ਘਰਾਂ ਨੂੰ ਲੋਕ ਲੱਗੇ ਹੈਗੇ ਆ। ਇਹ ਮੁਹਿੰਮ ਜਿਹੜੀ ਆ ਨਸ਼ਾ ਤਸਕਰਾਂ ਪਲੱਸ ਪੈਡਲਰ ਦੇ ਵਿਰੁੱਧ ਕੰਟੀਨਿਊ ਜਾਰੀ ਰੱਖੀ ਜਾਊਗੀ।
ਤੇ ਸਰ, ਕੀ ਚੇਤਾਵਨੀ ਕੀ ਹੈ ਜਿਹੜੇ ਨਸ਼ਾ ਹਜੇ ਵੀ ਵੇਚ ਰਹੇ ਆ?
ਚੇਤਾਵਨੀ ਉਹਨਾਂ ਨੂੰ ਇਹੋ ਹੈਗੀ ਆ, ਜਾਂ ਤੇ ਮੁੱਖ ਧਾਰਾ 'ਚ ਆ ਜਾਣ ਤੇ ਜਾਂ ਫਿਰ ਇਲਾਕਾ ਛੱਡ ਦੇਣ।
ਤੇ ਸਰ, ਕਿਹੜੇ ਥਾਣੇ ਦਾ ਸਰ ਇਹ ਜਿਹੜੀ ਰੇਡ ਮਾਰੀ ਗਈ, ਕਿਹੜੇ ਥਾਣੇ ਵੱਲੋਂ ਮਾਰੀ ਗਈ ਅੱਜ?
ਥਾਣਾ ਡਿਵੀਜ਼ਨ ਨੰਬਰ 5 ਵੱਲੋਂ ਪਲੱਸ ਚੌਂਕੀ ਕੋਚਰ ਮਾਰਕੀਟ, ਚੌਂਕੀ ਬੱਸ ਸਟੈਂਡ, ਚੌਂਕੀ ਕੋਰਟ ਕੰਪਲੈਕਸ ਦੇ ਕਰਮਚਾਰੀ ਨੂੰ ਹਮਰਾਹ ਲੈ ਕੇ ਰੇਡ ਕੀਤੀ ਗਈ ਹੈਗੀ ਆ, ਜਿਹਦੇ ਵਿੱਚ ਪੁਲਿਸ ਪਾਰਟੀ ਨੂੰ ਇੱਕ ਭਗੌੜਾ ਦੋਸ਼ੀ ਜਿਹੜਾ ਚੱਲਿਆ ਆ ਰਿਹਾ ਕਾਫੀ ਦਿਨ ਤੋਂ, ਸੂਰਜ ਕੁਮਾਰ, ਉਹਨੂੰ ਫੜਿਆ ਗਿਆ।
ਸਰ, ਕੋਈ ਬਰਾਮਦੀ ਵੀ ਹੋਈ ਹੈ?
ਨਹੀਂ, ਬਰਾਮਦਗੀ ਉਹ ਚੈੱਕ ਕੀਤੀ ਜਾ ਰਹੀ ਹੈ। ਅੱਜ ਮਾਨਯੋਗ ਕਮਿਸ਼ਨਰ ਪੁਲਿਸ ludhiana ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਵਾਹਰ ਨਗਰ ਕੈਂਪ ਵਿੱਚ ਕਾਸ ਆਪਰੇਸ਼ਨ ਕੀਤਾ ਗਿਆ ਵਾ, ਜਿਸ ਦੇ ਤਹਿਤ ਮੁਕੱਦਮਾ ਨੰਬਰ 65/25 NDPC act ਦਾ ਇੱਕ ਮੁਲਜ਼ਮ ਸੀ ਜੋ ਕਈ ਦਿਨ ਤੋਂ ਫਰਾਰ ਚੱਲਿਆ ਜਾ ਰਿਹਾ, ਸੂਰਜ ਕੁਮਾਰ ਸਨ of Girdhari ਲਾਲ, ਇਹਨੂੰ ਪੁਲਿਸ ਪਾਰਟੀ ਵੱਲੋਂ ਰਾਉਂਡ ਅਪ ਕੀਤਾ ਗਿਆ, ਅਰੈਸਟ ਕੀਤਾ ਗਿਆ ਵਾ। ਇਸ ਤੋਂ ਇਲਾਵਾ ਸਾਹਿਲ, ਦੀਪੂ, ਨਾਸਾ, ਸ਼ੁਭਮ ਕਾਕਾ, ਰੋਹਿਤ, ਜਿਹੜੇ ਐਨਡੀ ਦਾ ਕੰਮ ਪਹਿਲਾਂ ਕਰਦੇ ਸੀ, ਜਿਹਨਾਂ ਦੇ ਮੁਕੱਦਮੇ ਵੱਖ-ਵੱਖ ਦਰਜ ਹੈਗੇ ਆ, ਉਹਨਾਂ ਦੇ ਘਰ ਵੀ ਰੇਡ ਕੀਤੇ ਗਏ, ਜਿਹੜੇ ਘਰਾਂ ਨੂੰ ਲੋਕ ਲੱਗੇ ਹੈਗੇ ਆ। ਇਹ ਮੁਹਿੰਮ ਜਿਹੜੀ ਆ ਨਸ਼ਾ ਤਸਕਰਾਂ ਪਲੱਸ ਪੈਡਲਰ ਦੇ ਵਿਰੁੱਧ ਕੰਟੀਨਿਊ ਜਾਰੀ ਰੱਖੀ ਜਾਊਗੀ।
ਤੇ ਸਰ, ਕੀ ਚੇਤਾਵਨੀ ਕੀ ਹੈ ਜਿਹੜੇ ਨਸ਼ਾ ਹਜੇ ਵੀ ਵੇਚ ਰਹੇ ਆ?
ਚੇਤਾਵਨੀ ਉਹਨਾਂ ਨੂੰ ਇਹੋ ਹੈਗੀ ਆ, ਜਾਂ ਤੇ ਮੁੱਖ ਧਾਰਾ 'ਚ ਆ ਜਾਣ ਤੇ ਜਾਂ ਫਿਰ ਇਲਾਕਾ ਛੱਡ ਦੇਣ।
ਤੇ ਸਰ, ਕਿਹੜੇ ਥਾਣੇ ਦਾ ਸਰ ਇਹ ਜਿਹੜੀ ਰੇਡ ਮਾਰੀ ਗਈ, ਕਿਹੜੇ ਥਾਣੇ ਵੱਲੋਂ ਮਾਰੀ ਗਈ ਅੱਜ?
ਥਾਣਾ ਡਿਵੀਜ਼ਨ ਨੰਬਰ 5 ਵੱਲੋਂ ਪਲੱਸ ਚੌਂਕੀ ਕੋਚਰ ਮਾਰਕੀਟ, ਚੌਂਕੀ ਬੱਸ ਸਟੈਂਡ, ਚੌਂਕੀ ਕੋਰਟ ਕੰਪਲੈਕਸ ਦੇ ਕਰਮਚਾਰੀ ਨੂੰ ਹਮਰਾਹ ਲੈ ਕੇ ਰੇਡ ਕੀਤੀ ਗਈ ਹੈਗੀ ਆ, ਜਿਹਦੇ ਵਿੱਚ ਪੁਲਿਸ ਪਾਰਟੀ ਨੂੰ ਇੱਕ ਭਗੌੜਾ ਦੋਸ਼ੀ ਜਿਹੜਾ ਚੱਲਿਆ ਆ ਰਿਹਾ ਕਾਫੀ ਦਿਨ ਤੋਂ, ਸੂਰਜ ਕੁਮਾਰ, ਉਹਨੂੰ ਫੜਿਆ ਗਿਆ।
ਸਰ, ਕੋਈ ਬਰਾਮਦੀ ਵੀ ਹੋਈ ਹੈ?
ਨਹੀਂ, ਬਰਾਮਦਗੀ ਉਹ ਚੈੱਕ ਕੀਤੀ ਜਾ ਰਹੀ ਹੈ।